ਅੱਜ ਸਾਡੇ ਨਾਲ ਅੰਕਲ ਜੀ ਕੁਲਵੰਤ ਸਿੰਘ ਜੀ ਵਿਰਕ ਖੇੜਾ ਤੋਂ, ਪ- ਮਲੋਟ ਤੋਂ, ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਜਿਨ੍ਹਾਂ ਦੇ C three, C four, C five ਇਹ ਤਿੰਨੋਂ ਮਣਕੇ ਕੰਪਰੈਸ ਸੀਗੇ ਔਰ ਇਹ ਮਲੋਟ ਤੋਂ ਔਰ ਆਸੇ-ਪਾਸੇ ਕਾਫੀ ਜਗ੍ਹਾ ਤੋਂ ਇਲਾਜ ਕਰਵਾ ਚੁੱਕੇ ਸੀਗੇ। ਪਰ ਜਿੱਦਣ ਸਾਨੂੰ ਪਹਿਲੇ ਦਿਨ ਆਏ ਸੀਗੇ, ਇਹਨਾਂ ਨੂੰ ਫੜ ਕੇ ਲੈ ਕੇ ਆਏ ਸੀਗੇ। ਸਾਡੇ ਕੋਲੋਂ ਪੰਜ ਛੇ ਥੈਰੇਪੀਆਂ ਹੁਣ ਕਰਾ ਚੁੱਕੇ ਹੈ ਤੇ ਹੁਣ ਆਪਣੀ ਜ਼ੁਬਾਨੀ ਦੱਸਣਗੇ ਇਹਨਾਂ ਨੂੰ ਕਿੰਨਾ ਕੁ ਫਰਕ ਹੈ। ਹਾਂਜੀ ਅੰਕਲ ਜੀ।
ਡਾਕਟਰ ਸਾਹਿਬ ਨੇ ਜਿੰਨੀ ਮਿਹਰਬਾਨੀ ਕੀਤੀ, ਸ਼ੁਕਰ ਹੈ, ਸ਼ੁਕਰਾਨਾ। ਮੈਂ ਇਹੋ ਜਿਹੇ ਮੇਰੇ ਕੋਲ ਲਫ਼ਜ਼ ਨਹੀਂ ਜੇ ਮੈਂ ਇਹ ਜਿਹਾ ਬਿਆਨ ਕਰ ਸਕਾਂ ਵੀ ਮੈਨੂੰ ਇਹਨਾਂ ਨੇ ਕਿਹੜੇ ਢੰਗ ਨਾਲ ਠੀਕ ਕਰਿਆ। ਬੜੇ ਜ਼ੋਰ ਲਾਏ ਹਿੰਮਤ ਦੇ ਨਾਲ। ਡਾਕਟਰ ਸਾਡੇ ਮਲੋਟ ਦਾ ਅਰੋੜਾ ਸਿੰਘ ਸਰਕਾਰੀ ਹਸਪਤਾਲ ਦੇ ਵਿੱਚ, ਉਹਦੇ ਕੋਲੇ ਮੈਂ ਬੜੇ ਵਾਰੀ ਗਿਆ, ਫਿਰ ਘਰੇ ਵੀ ਉਹਦੀ ਫੀਸਾਂ ਭਰਦਾ ਰਿਹਾ ਮੈਂ, ਪਰ ਉਹਦੇ ਵਿਚਾਰੇ ਦੇ ਪਤਾ ਨਹੀਂ ਦਿਮਾਗ 'ਚ ਨਹੀਂ ਆਈ, ਪਰ ਉਦੋਂ ਕੁਛ ਵੀ ਨਾ ਮੇਰੇ ਪੱਲੇ ਪਿਆ। ਫਿਰ ਚੱਲਦਾ ਫਿਰਦਾ ਮੈਂ ਬੜੀ ਭਕਾਈ ਕਰਦਾ ਹੋਇਆ ਇਹ ਡਾਕਟਰ ਸਾਹਿਬ ਕੋਲੇ ਉਪੜਿਆ, ਸ਼ਹਿਰ ਮੁਕਤਸਰ। ਇਹਨਾਂ ਨੇ ਪਹਿਲੇ ਦੋ ਵਾਰੀ ਆਇਆ ਤਾਂ ਬੜਾ ਹੀ ਤੰਗ ਮੈਂ, ਇੰਨਾ ਦਰਦ ਮੈਂ ਬਿਆਨ ਨਹੀਂ ਕਰ ਚੁੱਕਰਾ ਵੀ ਜਿਵੇਂ ਮੇਰੇ ਨਾਲ ਹੋਈ ਹੈ। ਆਉਣ ਸਾਰ ਜਦੋਂ ਇਹਨਾਂ ਨੇ ਇਹ ਮਲਮਾਂ ਮੁਲਮਾਂ ਲਾਈਆਂ ਤੇ ਸਾਰਾ ਕੁਝ ਕਰਿਆ, ਮਾਲਸ਼ ਮੁਲਸ਼ ਕਰੀ, ਇਹਨਾਂ ਕੋਲ ਇਹੋ ਜਿਹੀ ਖਾਸੀਅਤ ਖਾਸੀਅਤ ਬਣੀ ਕਰਮ ਵਾਲਿਆਂ ਨੇ, ਮਾਲਸ਼ ਨੇ ਮੈਨੂੰ ਠੀਕ ਕਰ ਦਿੱਤਾ ਪਹਿਲੀ ਵਾਰੀ। ਇੰਨਾ ਮੇਰਾ ਮਨ ਹੌਸਲਾ ਹੋਇਆ, ਇੰਨਾ ਪਿੰਡ ਮਲੋ ਸ਼ਹਿਰ ਮਲੋਟ ਵਾਲਿਆਂ ਤੋਂ ਪੀੜ ਹੀ ਨਹੀਂ ਮੇਰੀ ਬੰਦ ਹੋਈ। ਮੈਂ ਕਿਹਾ ਤੁਸੀਂ ਪੀੜ ਤਾਂ ਬੰਦ ਕਰੋ। ਆਰੇ ਵੀ ਪੀੜ ਤਾਂ ਬੰਦ ਜੀ ਨਹੀਂ ਹੁੰਦੀ, ਮਾੜਾ ਮਾੜਾ ਥਾਂ ਸੁੰਨ ਹੋ ਜਾਂਦਾ, ਪੀੜ ਤਾਂ ਬੰਦ, ਚੀਜ਼ ਨਹੀਂ ਬੰਦ ਹੋਈ। ਪੀੜ ਤਾਂ ਚੱਲਦੀ ਰਹੀ, ਚੀਜ਼ ਵੀ ਨਹੀਂ ਬੰਦ ਹੋਈ। ਬੜੀ ਭਕਾਈ ਇਹਨਾਂ ਨੇ ਕਰੀ। ਇਸ ਕਰਮ ਵਾਲੇ ਡਾਕਟਰ ਸਾਹਿਬ ਨੇ ਮੈਨੂੰ ਇੰਨਾ ਬਚਾਇਆ, ਸ਼ੁਕਰ ਹੈ ਦਾਤੇ ਦਾ। ਮਾਲਕ ਇਹਦੇ ਬੱਚਿਆਂ ਨੂੰ, ਇਹਦੇ ਜਿਵੇਂ ਡਾਕਟਰ ਸਾਹਿਬ ਨੇ ਜਿਨ੍ਹਾਂ ਨੇ ਪਿਆਰ ਦਮ ਦਿੱਤਾ ਮੈਨੂੰ, ਸ਼ੁਕਰਾਨਾ ਮੈਂ ਕਿਹੜੇ ਲਫ਼ਜ਼ਾਂ ਨਾਲ ਬਿਆਨ ਕਰਾਂ, ਸ਼ੁਕਰ ਹੈ ਜੀ।
ਤੁਹਾਨੂੰ ਤੁਹਾਨੂੰ ਅੱਜ ਕਿੰਨਾ ਕੁ ਆਰਾਮ ਆ ਅੱਗੇ ਨਾਲੋਂ?
ਮੈਨੂੰ ਸਾਰਾ ਹੀ ਆਰਾਮ ਆ ਜੀ। ਮੈਂ ਤਾਂ ਨਾ ਕੰਮ ਕਰਕੇ ਆਇਆ ਅੱਜ ਤਾਂ, ਅੱਜ ਹਫਤਾ ਹੋ ਗਿਆ, ਪੂਰਾ ਹੀ ਆਰਾਮ ਆ ਜੀ ਮੈਨੂੰ ਤਾਂ।
ਵਾਹ ਜੀ ਵਾਹ।
ਅੱਜ ਨਾਲੇ ਤੁਰ ਕੇ ਆਏ ਹੋ, ਦੱਸਿਓ ਨਾਲੇ ਅੱਜ ਦੀ ਕੱਲ।
ਹਾਂਜੀ, ਇਹ ਤਾਂ ਮੈਂ ਬੱਸ ਤੇ ਆ ਗਿਆ ਫਿਰ।
ਹਾਂਜੀ।
ਅੱਜ ਤਾਂ ਫਿਰ ਮੈਂ ਗੱਡੀ ਨਾਲ ਲੋੜ ਵੀ ਪਈ ਅੱਗੇ ਹਜ਼ਾਰ ਰੁਪਇਆ ਗੱਡੀ ਤੇ ਲਾਈਦਾ ਸੀਗਾ।
ਅੱਗੇ ਕਿੰਨੇ ਜਾਣੇ ਆਉਂਦੇ ਸੀ ਬਾਪੂ ਤੁਸੀਂ ਨਾਲ?
ਅੱਗੇ ਤਾਂ ਆਉਂਦੇ ਸੀ ਕਿ ਤਿੰਨ ਜਣੇ ਹੁੰਦੇ ਮੇਰੇ ਨਾਲ ਤੇ ਚੌਥਾ ਮੈਂ ਆਉਂਦਾ ਸੀਗਾ, ਫੜ ਫੜਾ ਕੇ ਲਿਆਉਂਦੇ।
ਅੱਜ ਤਾਂ ਇਕੱਲੇ ਹੀ ਆਏ ਨਾ ਜੀ ਤੁਸੀਂ?
ਆਹ ਤਾਂ ਬੱਸ ਤੇ ਇਕੱਲੇ ਆ ਗਿਆ ਵੀ ਮੈਂ ਨਾ।
ਠੀਕ ਹੈ।
ਹਾਂਜੀ ਹਾਂਜੀ।
ਬਾਪੂ ਜੀ ਕੰਮ ਵੀ ਕਰਕੇ ਆਏ ਅੱਜ।
ਹਾਂ।
ਅੱਜ ਤਾਂ ਕੰਮ ਬਈ ਗੱਡੀ ਤੜਕੇ ਮੈਂ ਲੈ ਕੇ ਗਿਆ।
ਅੱਗੇ ਤਾਂ ਅਹ, ਆ ਕੇ ਪਹਿਲਾਂ ਪੈ ਜਾਂਦੇ, ਫਿਰ ਮਾਲਸ਼ ਕਰਾਉਂਦੇ, ਫਿਰ ਪੈ ਜਾਂਦੇ।
ਰੋਟੀ ਵੀ ਮੈਂ ਨਾ ਪੈ ਕੇ ਹੀ ਖਾਣਾ ਡਾਕਟਰ ਸਾਹਿਬ, ਉਦੋਂ ਖਾਣਾ ਸੀ ਪੈ ਕੇ ਹੀ, ਦੋ ਬੁਰਕੀਆਂ ਪਾ ਲੈਣੀਆਂ ਪੈ ਕੇ, ਚਿੱਥਣੀਆਂ ਲੰਘਾ ਲੈਣੀਆਂ, ਫਿਰ ਫੇਰ ਬਹਿ ਜਾਣਾ, ਫਿਰ ਬਸ ਦੋ ਸਕਿੰਟ ਨਹੀਂ ਬੈਠਾ ਜਾਂਦਾ ਸੀ, ਪੈਣੇ ਪੈ ਕੇ ਹੀ ਬਸ ਰੋਟੀ ਖਾਂਦਾ ਸੀ।
ਹੂੰ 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 ਹੂੰ
ਇੰਨਾ ਮਜਬੂਰੀ ਸੀ ਮੇਰੀ। ਚਲੋ ਸ਼ੁਕਰ ਹੈ ਜੀ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਅੰਕਲ ਜੀ।
ਜੀ ਮਹਾਰਾਜ।